Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਪਿਛਲੇ ਦਿਨੀ ਮਿੱਠੜੇ ਫਿਲਮ ਆਉਣ ਤੋਂ ਬਾਅਦ ਅੰਬਰਦੀਪ ਦੇ ਬੇਟੇ ਲਕਸ਼ ਦੀ ਸੋਸ਼ਲ ਮੀਡੀਆ ਤੇ ਟਰੋਲਿੰਗ ਸ਼ੁਰੂ ਹੋ ਗਈ ਸੀ, ਜਿਸ ਤੋਂ ਬਾਅਦ ਨਿਰਦੇਸ਼ਕ ਅੰਬਰਦੀਪ ਨੇ ਸੋਸ਼ਲ ਮੀਡੀਆ ਤੇ ਉਹਨਾਂ ਟਰੋਲਾਂ ਦਾ ਸਖਤ ਜਵਾਬ ਦਿੱਤਾ ਜਿਨ੍ਹਾਂ ਨੇ ਉਹਨਾਂ ਦੇ ਪੁੱਤਰ laksh duleh ਦੀ ਪਹਿਲੀ ਫਿਲਮ ਮਿੱਠੜੇ ਦੇ ਪ੍ਰੀਮੀਅਰ ਤੇ ਉਸ ਦੀ ਦਿੱਖ ਤੇ ਘਬਰਾਹਟ ਦੀ ਆਲੋਚਨਾ ਕੀਤੀ ਸੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲਕਸ਼ ਦੇ ਕੰਮ ਤੇ ਧਿਆਨ ਦੇਣ, ਉਸ ਦੀ ਮੀਡੀਆ ਮੌਜੂਦਗੀ ਦਾ ਨਿਰਣਾ ਨਾ ਕਰਨ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਲਕਸ਼ ਸਿਰਫ 18 ਸਾਲ ਦਾ ਤੇ ਪਹਿਲੀ ਵਾਰੀ ਮੀਡੀਆ ਦੇ ਸਾਹਮਣੇ ਆਉਣ ਕਾਰਨ ਘਬਰਾਹਟ ਦੇ ਵਿੱਚ ਸੀ। ਉਸ ਤੋਂ ਬਾਅਦ ਇੰਡਸਟਰੀ ਵੀ laksh duleh ਦੇ ਹੱਕ ਦੇ ਵਿੱਚ ਨਜ਼ਰ ਆਈ। ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਅੰਬਰਦੀਪ ਦੇ ਬੇਟੇ ਦੇ ਹੱਕ ਦੇ ਵਿੱਚ ਪਈਆਂ, ਜਿਨ੍ਹਾਂ ਦੇ ਵਿੱਚ sargun mehta, ਐਮੀ ਵਿਰਕ, ਜਗਦੀਪ ਸਿੱਧੂ ਅਤੇ ਨਾਲ ਹੀ ਹੈਪੀ ਰਾਏਕੋਟੀ ਤੋਂ ਇਲਾਵਾ ਬਹੁਤ ਸਾਰੇ ਇੰਡਸਟਰੀ ਦੇ ਕਲਾਕਾਰ ਅਤੇ ਅਦਾਕਾਰ ਸੀ ਜਿਨ੍ਹਾਂ ਨੇ laksh duleh ਦੇ ਹੱਕ ਦੇ ਵਿੱਚ ਪੋਸਟਾਂ ਪਾਈਆਂ। ਤੁਹਾਨੂੰ ਦੱਸ ਦਈਏ ਕਿ ਅਮਰਿੰਦਰ ਗਿੱਲ ਜਿਹੜੇ ਹਮੇਸ਼ਾ ਸੋਸ਼ਲ ਮੀਡੀਆ ਤੋਂ ਦੂਰੀ ਬਣਾਈ ਰੱਖਦੇ ਨੇ, ਉਹਨਾਂ ਨੇ ਵੀ ਇਸ ਮਸਲੇ ਤੇ ਆਪਣਾ ਪੱਖ ਰੱਖਿਆ। ਉਹਨਾਂ ਨੇ ਦੋ ਫੋਟੋਆਂ laksh duleh ਦੀਆਂ ਸ਼ੇਅਰ ਕੀਤੀਆਂ, ਇੱਕ ਫੋਟੋ ਲਾਹੌਰੀਆ ਫਿਲਮ ਦੀ ਹੈ, ਦੂਜੀ ਮਿੱਠੜੇ ਫਿਲਮ ਦੀ ਹੈ। ਤੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਕੱਲ੍ਹ ਤੁਹਾਡੀ ਮੂਵੀ ਦੇਖੀ, ਬਹੁਤ ਸੋਹਣਾ ਕੰਮ ਕੀਤਾ ਤੁਸੀਂ ਲਾਹੌਰੀਆ ਤੋਂ ਮਿੱਠੜੇ ਤੱਕ, way to go, God bless. ਇਹ ਪੋਸਟ ਜਿਹੜੀ ਅਮਰਿੰਦਰ ਗਿੱਲ ਨੇ ਸ਼ੇਅਰ ਕੀਤੀ ਹੈ laksh duleh ਦੇ ਹੱਕ ਦੇ ਵਿੱਚ। ਬਾਕੀ ਸੋਸ਼ਲ ਮੀਡੀਆ ਤੇ ਹੋ ਰਹੀ ਟਰੋਲਿੰਗ ਦੇ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।